ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਜਿਹੜੇ ਸਿੰਗਰ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਜਿਹੜੇ ਐਕਟਰ ਦੀ ਗੱਲ ਕਰਨ ਜਾ ਰਹੇ ਹਾਂ, ਉਹ ਅੱਜ ਦੇ ਸਮੇਂ 'ਚ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹੈ। ਉਹਨਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਪੂਰੀ ਧੱਕ ਪਾਈ ਹੋਈ ਹੈ ਤੇ ਅੱਜ ਵੀ ਲੋਕ ਉਹਨਾਂ ਦੇ ਗੀਤਾਂ ਨੂੰ, ਉਹਨਾਂ ਦੀ ਕਲਾਕਾਰੀ ਨੂੰ ਕਾਫੀ ਜ਼ਿਆਦਾ ਪਸੰਦ ਕਰਦੇ ਆ। ਲਾਸਟ ਟਾਈਮ ਉਹਨਾਂ ਨੂੰ ਕੈਨੇਡਾ ਵਰਗੀ ਵੈਬ ਸੀਰੀਜ਼ ਦੇ ਵਿੱਚ ਵੇਖਿਆ ਗਿਆ ਸੀ, ਜਿਸ ਦੇ ਵਿੱਚ ਉਹ ਜੈਸਮਿਨ ਬਾਜਵਾ ਦੇ ਆਪੋਜ਼ਿਟ ਨਜ਼ਰ ਆਏ ਸੀਗੇ ਤੇ ਇੱਥੇ ਬਹੁਤ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਹੋਵੇਗਾ ਕਿ ਕਿਹਨਾਂ ਦੀ ਗੱਲ ਹੋ ਰਹੀ ਹੈ। ਗੱਲ ਹੋ ਰਹੀ ਹੈ ਇੱਥੇ Parmish Verma ਦੀ, ਜਿਨ੍ਹਾਂ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਰਾਹੀਂ ਸ਼ੋਹਰਤ ਹਾਸਲ ਕੀਤੀ ਹੈ। Parmish Verma ਦੀ ਜੇਕਰ ਗੱਲ ਕਰੀਏ, ਉਹਨਾਂ ਦਾ ਜਨਮ ਪਟਿਆਲਾ ਦੇ ਵਿੱਚ ਹੋਇਆ। ਕਾਮਯਾਬੀ ਮਿਲਣ ਤੋਂ ਪਹਿਲਾਂ ਪਰਮੀਸ਼ ਨੇ ਬਹੁਤ ਜ਼ਿਆਦਾ ਸਟਰਗਲ ਕੀਤਾ। ਬਹੁਤ ਘੱਟ ਲੋਕ ਜਾਣਦੇ ਹੋਣਗੇ, Parmish Verma ਨੇ ਆਪਣੀ ਕਰੀਅਰ ਦੀ ਸ਼ੁਰੂਆਤ ਰੋਸ਼ਨ ਪ੍ਰਿੰਸ ਦੀ ਫਿਲਮ ਕਿਰਪਾਨ ਤੋਂ ਕੀਤੀ ਸੀ। ਇਸ ਫਿਲਮ 'ਚ ਪਰਮੀਸ਼ ਦਾ ਇੱਕ ਛੋਟਾ ਜਿਹਾ ਪਰ ਅਹਿਮ ਕਿਰਦਾਰ ਸੀ। Parmish Verma ਨੇ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਨਾ ਸਿਰਫ ਬਤੌਰ ਮਾਡਲ ਕੰਮ ਕੀਤਾ, ਬਲਕਿ ਆਪਣੀ ਆਵਾਜ਼ ਨੂੰ ਗਾਇਕੀ 'ਚ ਵੀ ਅਜ਼ਮਾਇਆ। ਇਸ ਤੋਂ ਇਲਾਵਾ ਪੰਜਾਬੀ ਗੀਤਾਂ ਦਾ ਉਹਨਾਂ ਨੇ ਡਾਇਰੈਕਸ਼ਨ ਵੀ ਕੀਤਾ ਤੇ ਇੱਕ ਵੱਖਰੀ ਪਹਿਚਾਣ ਬਣਾਈ। ਉਹਨਾਂ ਨੇ ਪਹਿਲੀ ਫਿਲਮ ਬਤੌਰ ਲੀਡ ਐਕਟਰ ਰੋਕੀ ਮੈਂਟਲ ਕੀਤੀ ਸੀ। ਇਸ ਫਿਲਮ ਨੂੰ ਦਰਸ਼ਕਾਂ ਨੇ ਖਾਸ ਪਸੰਦ ਕੀਤਾ। ਫਿਰ ਵੀ ਪਰਮੀਸ਼ ਦੱਸ ਦਈਏ ਕਿ ਇਸ ਤੋਂ ਬਾਅਦ ਵੀ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਨਜ਼ਰ ਆਏ ਸੀਗੇ, ਜਿਸ ਦੇ ਵਿੱਚ ਦਿਲ ਦੀਆਂ ਗੱਲਾਂ, ਜਿਸ ਨੂੰ ਪਰਮੀਸ਼ ਨੇ ਖੁਦ ਇਸ ਦਾ ਨਿਰਦੇਸ਼ਨ ਕੀਤਾ ਸੀਗਾ। ਇਸ ਫਿਲਮ ਦੀ ਕਹਾਣੀ ਤੇ ਮੁੱਖ ਭੂਮਿਕਾ ਦੇ ਵਿੱਚ ਪਰਮੀਸ਼ ਹੀ ਨਜ਼ਰ ਆਏ ਸੀਗੇ ਤੇ ਉਹਨਾਂ ਦੀ ਚੰਗੀ ਅਦਾਕਾਰੀ ਨੂੰ ਹਰ ਕਿਸੇ ਨੇ ਪਸੰਦ ਕੀਤਾ ਸੀਗਾ। ਇਸ ਮਿਹਨਤ ਸਦਕਾ ਉਹ ਅੱਜ ਕਾਮਯਾਬੀ ਦੇ ਸਿਖਰ ਦੇ ਉੱਤੇ ਨੇ ਤੇ ਇਸ ਦੇ ਨਾਲ ਹੀ ਸਿੰਘਮ ਫਿਲਮ ਵੀ ਜਦੋਂ ਉਹਨਾਂ ਦੀ ਰਿਲੀਜ਼ ਹੋਈ ਸੀਗੀ ਤਾਂ ਇਸ ਫਿਲਮ ਨੂੰ ਵੀ ਲੋਕਾਂ ਨੇ ਖਾਸਾ ਪਸੰਦ ਕੀਤਾ ਸੀ। Parmish Verma ਦੀ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਉੱਤੇ ਲੋਕ ਉਹਨਾਂ ਨੂੰ ਇੱਕ ਵੱਡੀ ਗਿਣਤੀ ਦੇ ਵਿੱਚ ਫੋਲੋ ਕਰਦੇ ਨੇ। ਉਹਨਾਂ ਦੇ ਫਿਟਨੈਸ ਫਰੀਕ ਹੋਣ ਕਰਕੇ ਵੀ ਲੋਕ ਉਹਨਾਂ ਨੂੰ ਖਾਸਾ ਪਸੰਦ ਕਰਦੇ ਆ। ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਅੱਠ ਪੁਆਇੰਟ ਸੱਤ ਮਿਲੀਅਨ ਫੈਨ ਫੋਲੋਇੰਗ ਹੈ ਤੇ ਜੇਕਰ ਉਹਨਾਂ ਦੀ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਤੇ ਆਪਣੀ ਵਰਕ ਫਰੰਟ ਨੂੰ ਲੈ ਕੇ ਵੀ ਹਰ ਇੱਕ ਚੀਜ਼ਾਂ ਸ਼ੇਅਰ ਕਰਦੇ ਆ ਤੇ ਫੈਮਿਲੀ ਦੇ ਨਾਲ ਜੁੜੀਆਂ ਵੀ ਚੀਜ਼ਾਂ ਜੋ ਆ ਅਕਸਰ ਸਾਂਝੀਆਂ ਕਰਦੇ ਰਹਿੰਦੇ ਆ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਉਹਨਾਂ ਨੇ ਹੁਣੀ ਕੁਝ ਟਾਈਮ ਪਹਿਲਾਂ ਹੀ ਉਹਨਾਂ ਦਾ ਇੱਕ ਗੀਤ ਰਿਲੀਜ਼ ਹੋਇਆ ਹੈ, ਜਿਸ ਨੂੰ ਲੋਕਾਂ ਦੇ ਵੱਲੋਂ ਬਹੁਤ ਪਸੰਦ ਕੀਤਾ ਜਾ ਰਿਹਾ। ਤੇ ਇਸ ਦੇ ਨਾਲ ਹੀ Parmish Verma ਅਕਸਰ ਆਪਣੇ ਫੈਮਿਲੀ ਦੇ ਨਾਲ, ਆਪਣੀ ਮੰਮੀ ਦੇ ਨਾਲ ਬਹੁਤ ਸਾਰੀਆਂ ਵੀਡੀਓ ਸਾਂਝੀਆਂ ਕਰਦੇ ਹੋਏ ਨਜ਼ਰ ਆਉਂਦੇ ਆ। ਪਰ ਤੁਹਾਨੂੰ Parmish Verma ਦੀ ਗਾਇਕੀ ਜਾਂ ਫਿਰ ਐਕਟਿੰਗ ਕਿਵੇਂ ਦੀ ਲੱਗਦੀ ਹੈ? ਕਿਉਂਕਿ ਉਹਨਾਂ ਨੇ ਬਹੁਤ ਮਿਹਨਤ ਕੀਤੀ ਇਸ ਮੁਕਾਮ ਤੇ ਪਹੁੰਚਣ ਦੇ ਲਈ। ਸੋ ਕਿਹੜੀ ਗੱਲ ਤੁਹਾਨੂੰ ਉਹਨਾਂ ਦੀ ਸਭ ਤੋਂ ਵਧੀਆ ਲੱਗਦੀ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦੇ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ, ਮੈਂ ਸੋਨੀਆ। ਸੋ ਅੱਜ ਜਿਹੜੇ ਸਿੰਗਰ ਦੀ ਅਸੀਂ ਗੱਲ ਕਰਨ ਜਾ ਰਹੇ ਹਾਂ, ਜਿਹੜੇ ਐਕਟਰ ਦੀ ਗੱਲ ਕਰਨ ਜਾ ਰਹੇ ਹਾਂ, ਉਹ ਅੱਜ ਦੇ ਸਮੇਂ 'ਚ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹੈ। ਉਹਨਾਂ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਪੂਰੀ ਧੱਕ ਪਾਈ ਹੋਈ ਹੈ ਤੇ ਅੱਜ ਵੀ ਲੋਕ ਉਹਨਾਂ ਦੇ ਗੀਤਾਂ ਨੂੰ, ਉਹਨਾਂ ਦੀ ਕਲਾਕਾਰੀ ਨੂੰ ਕਾਫੀ ਜ਼ਿਆਦਾ ਪਸੰਦ ਕਰਦੇ ਆ। ਲਾਸਟ ਟਾਈਮ ਉਹਨਾਂ ਨੂੰ ਕੈਨੇਡਾ ਵਰਗੀ ਵੈਬ ਸੀਰੀਜ਼ ਦੇ ਵਿੱਚ ਵੇਖਿਆ ਗਿਆ ਸੀ, ਜਿਸ ਦੇ ਵਿੱਚ ਉਹ ਜੈਸਮਿਨ ਬਾਜਵਾ ਦੇ ਆਪੋਜ਼ਿਟ ਨਜ਼ਰ ਆਏ ਸੀਗੇ ਤੇ ਇੱਥੇ ਬਹੁਤ ਸਾਰੇ ਲੋਕਾਂ ਨੂੰ ਪਤਾ ਲੱਗ ਗਿਆ ਹੋਵੇਗਾ ਕਿ ਕਿਹਨਾਂ ਦੀ ਗੱਲ ਹੋ ਰਹੀ ਹੈ। ਗੱਲ ਹੋ ਰਹੀ ਹੈ ਇੱਥੇ Parmish Verma ਦੀ, ਜਿਨ੍ਹਾਂ ਨੇ ਪੰਜਾਬੀ ਮਿਊਜ਼ਿਕ ਇੰਡਸਟਰੀ ਰਾਹੀਂ ਸ਼ੋਹਰਤ ਹਾਸਲ ਕੀਤੀ ਹੈ।
Parmish Verma ਦੀ ਜੇਕਰ ਗੱਲ ਕਰੀਏ, ਉਹਨਾਂ ਦਾ ਜਨਮ ਪਟਿਆਲਾ ਦੇ ਵਿੱਚ ਹੋਇਆ। ਕਾਮਯਾਬੀ ਮਿਲਣ ਤੋਂ ਪਹਿਲਾਂ ਪਰਮੀਸ਼ ਨੇ ਬਹੁਤ ਜ਼ਿਆਦਾ ਸਟਰਗਲ ਕੀਤਾ। ਬਹੁਤ ਘੱਟ ਲੋਕ ਜਾਣਦੇ ਹੋਣਗੇ, Parmish Verma ਨੇ ਆਪਣੀ ਕਰੀਅਰ ਦੀ ਸ਼ੁਰੂਆਤ ਰੋਸ਼ਨ ਪ੍ਰਿੰਸ ਦੀ ਫਿਲਮ ਕਿਰਪਾਨ ਤੋਂ ਕੀਤੀ ਸੀ। ਇਸ ਫਿਲਮ 'ਚ ਪਰਮੀਸ਼ ਦਾ ਇੱਕ ਛੋਟਾ ਜਿਹਾ ਪਰ ਅਹਿਮ ਕਿਰਦਾਰ ਸੀ। Parmish Verma ਨੇ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਨਾ ਸਿਰਫ ਬਤੌਰ ਮਾਡਲ ਕੰਮ ਕੀਤਾ, ਬਲਕਿ ਆਪਣੀ ਆਵਾਜ਼ ਨੂੰ ਗਾਇਕੀ 'ਚ ਵੀ ਅਜ਼ਮਾਇਆ। ਇਸ ਤੋਂ ਇਲਾਵਾ ਪੰਜਾਬੀ ਗੀਤਾਂ ਦਾ ਉਹਨਾਂ ਨੇ ਡਾਇਰੈਕਸ਼ਨ ਵੀ ਕੀਤਾ ਤੇ ਇੱਕ ਵੱਖਰੀ ਪਹਿਚਾਣ ਬਣਾਈ। ਉਹਨਾਂ ਨੇ ਪਹਿਲੀ ਫਿਲਮ ਬਤੌਰ ਲੀਡ ਐਕਟਰ ਰੋਕੀ ਮੈਂਟਲ ਕੀਤੀ ਸੀ। ਇਸ ਫਿਲਮ ਨੂੰ ਦਰਸ਼ਕਾਂ ਨੇ ਖਾਸ ਪਸੰਦ ਕੀਤਾ। ਫਿਰ ਵੀ ਪਰਮੀਸ਼ ਦੱਸ ਦਈਏ ਕਿ ਇਸ ਤੋਂ ਬਾਅਦ ਵੀ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਨਜ਼ਰ ਆਏ ਸੀਗੇ, ਜਿਸ ਦੇ ਵਿੱਚ ਦਿਲ ਦੀਆਂ ਗੱਲਾਂ, ਜਿਸ ਨੂੰ ਪਰਮੀਸ਼ ਨੇ ਖੁਦ ਇਸ ਦਾ ਨਿਰਦੇਸ਼ਨ ਕੀਤਾ ਸੀਗਾ। ਇਸ ਫਿਲਮ ਦੀ ਕਹਾਣੀ ਤੇ ਮੁੱਖ ਭੂਮਿਕਾ ਦੇ ਵਿੱਚ ਪਰਮੀਸ਼ ਹੀ ਨਜ਼ਰ ਆਏ ਸੀਗੇ ਤੇ ਉਹਨਾਂ ਦੀ ਚੰਗੀ ਅਦਾਕਾਰੀ ਨੂੰ ਹਰ ਕਿਸੇ ਨੇ ਪਸੰਦ ਕੀਤਾ ਸੀਗਾ। ਇਸ ਮਿਹਨਤ ਸਦਕਾ ਉਹ ਅੱਜ ਕਾਮਯਾਬੀ ਦੇ ਸਿਖਰ ਦੇ ਉੱਤੇ ਨੇ ਤੇ ਇਸ ਦੇ ਨਾਲ ਹੀ ਸਿੰਘਮ ਫਿਲਮ ਵੀ ਜਦੋਂ ਉਹਨਾਂ ਦੀ ਰਿਲੀਜ਼ ਹੋਈ ਸੀਗੀ ਤਾਂ ਇਸ ਫਿਲਮ ਨੂੰ ਵੀ ਲੋਕਾਂ ਨੇ ਖਾਸਾ ਪਸੰਦ ਕੀਤਾ ਸੀ। Parmish Verma ਦੀ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਉੱਤੇ ਲੋਕ ਉਹਨਾਂ ਨੂੰ ਇੱਕ ਵੱਡੀ ਗਿਣਤੀ ਦੇ ਵਿੱਚ ਫੋਲੋ ਕਰਦੇ ਨੇ। ਉਹਨਾਂ ਦੇ ਫਿਟਨੈਸ ਫਰੀਕ ਹੋਣ ਕਰਕੇ ਵੀ ਲੋਕ ਉਹਨਾਂ ਨੂੰ ਖਾਸਾ ਪਸੰਦ ਕਰਦੇ ਆ। ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਨੇ ਅੱਠ ਪੁਆਇੰਟ ਸੱਤ ਮਿਲੀਅਨ ਫੈਨ ਫੋਲੋਇੰਗ ਹੈ ਤੇ ਜੇਕਰ ਉਹਨਾਂ ਦੀ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਤੇ ਆਪਣੀ ਵਰਕ ਫਰੰਟ ਨੂੰ ਲੈ ਕੇ ਵੀ ਹਰ ਇੱਕ ਚੀਜ਼ਾਂ ਸ਼ੇਅਰ ਕਰਦੇ ਆ ਤੇ ਫੈਮਿਲੀ ਦੇ ਨਾਲ ਜੁੜੀਆਂ ਵੀ ਚੀਜ਼ਾਂ ਜੋ ਆ ਅਕਸਰ ਸਾਂਝੀਆਂ ਕਰਦੇ ਰਹਿੰਦੇ ਆ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਉਹਨਾਂ ਨੇ ਹੁਣੀ ਕੁਝ ਟਾਈਮ ਪਹਿਲਾਂ ਹੀ ਉਹਨਾਂ ਦਾ ਇੱਕ ਗੀਤ ਰਿਲੀਜ਼ ਹੋਇਆ ਹੈ, ਜਿਸ ਨੂੰ ਲੋਕਾਂ ਦੇ ਵੱਲੋਂ ਬਹੁਤ ਪਸੰਦ ਕੀਤਾ ਜਾ ਰਿਹਾ। ਤੇ ਇਸ ਦੇ ਨਾਲ ਹੀ Parmish Verma ਅਕਸਰ ਆਪਣੇ ਫੈਮਿਲੀ ਦੇ ਨਾਲ, ਆਪਣੀ ਮੰਮੀ ਦੇ ਨਾਲ ਬਹੁਤ ਸਾਰੀਆਂ ਵੀਡੀਓ ਸਾਂਝੀਆਂ ਕਰਦੇ ਹੋਏ ਨਜ਼ਰ ਆਉਂਦੇ ਆ। ਪਰ ਤੁਹਾਨੂੰ Parmish Verma ਦੀ ਗਾਇਕੀ ਜਾਂ ਫਿਰ ਐਕਟਿੰਗ ਕਿਵੇਂ ਦੀ ਲੱਗਦੀ ਹੈ? ਕਿਉਂਕਿ ਉਹਨਾਂ ਨੇ ਬਹੁਤ ਮਿਹਨਤ ਕੀਤੀ ਇਸ ਮੁਕਾਮ ਤੇ ਪਹੁੰਚਣ ਦੇ ਲਈ। ਸੋ ਕਿਹੜੀ ਗੱਲ ਤੁਹਾਨੂੰ ਉਹਨਾਂ ਦੀ ਸਭ ਤੋਂ ਵਧੀਆ ਲੱਗਦੀ ਹੈ, ਸਾਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ। ਇਸ ਦੇ ਨਾਲ ਹੀ ਮੈਨੂੰ ਯਾਨੀ ਕਿ ਸੋਨੀਆ ਦੇ ਇਜਾਜ਼ਤ ਤੇ ਦੇਖਦੇ ਰਹੋ ਦੈਨਿਕ ਸਵੇਰਾ ਟੀਵੀ।